ਇਸ ਦਾ ਕਾਰਨ ਕੀ ਸੀ? ਇਹ ਕਤਲ ਕਿਉਂ ਕੀਤਾ ਗਿਆ?
ਆਹ ਤਾਂ ਦੇਖੋ ਤਫਤੀਸ਼ ਦਾ ਵਿਸ਼ਾ ਹੈ, ਮਲਟੀਪਲ ਐਂਗਲ ਤੋਂ ਜਿਹੜਾ ਹੈਗਾ ਆ ਵਰਕ ਕੀਤਾ ਜਾ ਰਿਹਾ ਹੈ ਤੇ ਅਸੀਂ ਛੇਤੀ ਪਰਦਾਫਾਸ਼
ਸਰ, ਕੋਈ ਨਜਾਇਜ਼ ਸੰਬੰਧ ਦਾ ਵੀ ਕੋਈ ਆ ਰਿਹਾ ਜੀ?
ਆ ਵੀ ਇੱਕ ਐਂਗਲ ਹੈ, ਹੋਰ ਵੀ ਐਂਗਲ ਹੈ, ਅਸੀਂ ਸਾਰੇ ਐਂਗਲ ਤੇ ਤਫਤੀਸ਼ ਕਰਾਂਗੇ।
ਸਰ, ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਜੀ ਕੋਈ?
ਕ੍ਰਿਮੀਨਲ ਰਿਕਾਰਡ ਹੈਗਾ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਛੇਤੀ ਛੇਤੀ ਟ੍ਰੇਸ ਕਰੋ ਤੇ ਜਿਹੜੀ ਡੀਐਸਪੀ ਸਾਹਿਬ ਜਿਨ੍ਹਾਂ ਕੋਲ ਹਜੇ ਡੀਐਸਪੀ ਜੀਰਾ ਦਾ ਵੀ ਚਾਰਜ ਹੈ, ਤੇ ਇਹ ਟੀਮ ਨੇ 24 ਘੰਟੇ ਦੇ ਅੰਦਰ ਜਿਹੜੀ ਹੈ ਮਸਲਾ ਟ੍ਰੇਸ ਕਰ ਲਿਆ। ਜਿਹੜਾ ਦੋਸ਼ੀ ਸੀਗਾ ਬਚਿੱਤਰ, ਉਹਨੂੰ ਅੱਜ ਹੀ ਗ੍ਰਿਫਤਾਰ ਕੀਤਾ ਹੈਗਾ, ਜਿਹੜਾ ਦਾਣਾ ਮੰਡੀ ਹੈਗਾ ਫਤਿਹਗੜ੍ਹ ਸਮਰਾਵਾ ਮੱਲਾਂਵਾਲਾ ਦੇ ਨੇੜੇ ਬੱਸ ਸਟੈਂਡ ਤੇ। ਤੇ ਅਸੀਂ ਹੁਣ ਉਹਦਾ ਰਿਮਾਂਡ ਲਵਾਂਗੇ, ਕੋਸ਼ਿਸ਼ ਕਰਾਂਗੇ ਕਿ ਹਰ ਐਂਗਲ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਕੀ ਕੀ ਐਂਗਲ ਹੋ ਸਕਦਾ ਹੈ। ਠੀਕ ਹੈ, ਕਰ ਲੈਂਦੇ ਹਾਂ ਸਟਾਰਟ।
ਮੱਲਾਂਵਾਲੇ ਦੇ ਇਲਾਕੇ 'ਚ ਹੋਇਆ ਸੀ, ਕੀ ਉਹ ਟਰੇਸ ਕਰ ਲਿਆ ਬੰਦਾ, ਦੋਸ਼ੀ ਫੜ ਲਿਆ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਸਖਤ ਨਿਰਦੇਸ਼ ਸੀਗੇ ਕਿ ਇਹ ਜਿਹੜੀ ਮਰਡਰ ਦੀ ਵਾਰਦਾਤ ਹੋਈ 8 ਤਾਰੀਖ ਦੇ ਰਾਤ 2 ਵਜੇ ਥਾਣਾ ਮੱਲਾਂਵਾਲਾ ਵਿੱਚ, ਇਹਨੂੰ ਛੇਤੀ ਛੇਤੀ ਟਰੇਸ ਕੀਤਾ ਜਾਵੇ ਤੇ ਦੋਸ਼ੀ ਨੂੰ ਫੜਿਆ ਜਾਵੇ।
ਕੀ ਕਾਰਨ ਸੀ ਸਰ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਇੱਕ ਜਿਹੜਾ ਹੈਗਾ ਸਪੈਸ਼ਲ ਟੀਮ ਦਾ ਗਠਨ ਕੀਤਾ ਸੀ। ਡੀਐਸਪੀ ਡੀ ਸ੍ਰੀ ਬਲਕਾਰ ਜੀ, ਜਿਨ੍ਹਾਂ ਕੋਲ ਹੁਣ ਐਡੀਸ਼ਨਲ ਚਾਰਜ ਡੀਐਸਪੀ ਜੀਰਾ ਦਾ ਵੀ ਹੈਗਾ, ਸੀਆਈਏ ਇੰਚਾਰਜ ਪ੍ਰਭਜੀਤ ਜੀ ਤੇ ਜਿਹੜਾ ਐਸਐਚਓ ਮੱਲਾਂਵਾਲਾ ਹੈਗਾ ਬਲਰਾਜ, ਉਹਦੇ ਲੀਡਰਸ਼ਿਪ ਵਿੱਚ ਜਿਹੜਾ ਡੀਐਸਪੀ ਡੀ ਬਲਕਾਰ ਜੀ ਦੇ ਟੀਮ ਨੇ ਆ ਜਿਹੜਾ ਕੇਸ ਸੀਗਾ ਆ 24 ਘੰਟੇ ਦੇ ਅੰਦਰ ਟਰੇਸ ਕੀਤਾ। ਜਿਹੜਾ ਦੋਸ਼ੀ ਸੀ ਬਚਿੱਤਰ ਸਿੰਘ, ਜਿਹਨੇ 315 ਜਿਹੜਾ ਹੈਗਾ ਬੋਰ ਰਾਈਫਲ ਦੇ ਨਾਲ ਸਤਨਾਮ ਦਾ ਕਤਲ ਕੀਤਾ ਸੀ, ਉਹਨੂੰ ਅੱਜ ਜਿਹੜਾ ਹੈਗਾ ਫਤਿਹਗੜ੍ਹ ਸਮਰਾਵਾ ਬੱਸ ਸਟੈਂਡ ਮੱਲਾਂਵਾਲਾ ਤੇ ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਅਸੀਂ ਪੁਲਿਸ ਰਿਮਾਂਡ ਲੈ ਕਰਕੇ ਪੁੱਛਗਿੱਛ ਕਰ ਰਹੇ ਹਾਂ।
ਇਸ ਦਾ ਕਾਰਨ ਕੀ ਸੀ? ਇਹ ਕਤਲ ਕਿਉਂ ਕੀਤਾ ਗਿਆ?
ਆਹ ਤਾਂ ਦੇਖੋ ਤਫਤੀਸ਼ ਦਾ ਵਿਸ਼ਾ ਹੈ, ਮਲਟੀਪਲ ਐਂਗਲ ਤੋਂ ਜਿਹੜਾ ਹੈਗਾ ਆ ਵਰਕ ਕੀਤਾ ਜਾ ਰਿਹਾ ਹੈ ਤੇ ਅਸੀਂ ਛੇਤੀ ਪਰਦਾਫਾਸ਼
ਸਰ, ਕੋਈ ਨਜਾਇਜ਼ ਸੰਬੰਧ ਦਾ ਵੀ ਕੋਈ ਆ ਰਿਹਾ ਜੀ?
ਆ ਵੀ ਇੱਕ ਐਂਗਲ ਹੈ, ਹੋਰ ਵੀ ਐਂਗਲ ਹੈ, ਅਸੀਂ ਸਾਰੇ ਐਂਗਲ ਤੇ ਤਫਤੀਸ਼ ਕਰਾਂਗੇ।
ਸਰ, ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਜੀ ਕੋਈ?
ਕ੍ਰਿਮੀਨਲ ਰਿਕਾਰਡ ਹੈਗਾ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ।
ਸਰ, ਕਿਤੇ ਗੋਲੀ
ਕਿੰਨਿਆਂ ਤੇ ਪਰਚਾ ਦਰਜ ਸਰ ਕੀਤਾ? ਕਿੰਨੇ ਦੋਸ਼ੀ ਸੀਗੇ?
ਅਚਾਨਕ ਤਾਂ ਨਹੀਂ ਗੋਲੀ ਚੱਲੀ?
ਦੋਸ਼ੀ ਜਿਹੜਾ ਸੀਗਾ ਇੱਕ ਸੀਗਾ।
ਇੱਕ ਹੀ ਸੀਗਾ।
ਬਚਿੱਤਰ ਸਿੰਘ।
ਸਰ, ਅਚਾਨਕ ਗੋਲੀ ਤਾਂ ਨਹੀਂ ਚੱਲੀ ਜੀ?
ਜਿਹੜਾ ਉਹਦਾ ਭਰਾ ਹੈਗਾ ਗੁਰਜੰਟ।
ਮੌਕੇ ਦੇ ਗਵਾਹ ਮੁਤਾਬਕ ਅਚਾਨਕ ਨਹੀਂ ਚੱਲੀ, ਚਲਾਈ ਗਈ।
ਅਚਾਨਕ ਨਹੀਂ ਚੱਲੀ ਹੈ, ਇੰਟੈਂਸ਼ਨਲੀ ਚਲਾਈ ਗਈ ਹੈ।
ਇੰਟੈਂਸ਼ਨ ਕੀ ਦੱਸੀ ਸਰ ਉਹਦੇ ਭਰਾ ਨੂੰ? ਉਹਦੇ ਘਰੇ ਗਏ ਆ ਸਰ?
ਘਰੇ ਬੁਲਾਇਆ ਸੀ, ਘਰੇ ਬੁਲਾ ਕੇ ਉਹਨੂੰ ਮਾਰਿਆ ਨਿੱਜੀ ਰੰਜਿਸ਼ ਨਾਲ, ਨਿੱਜੀ ਰੰਜਿਸ਼ ਨਾਲ। ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਕੀ ਹੈ ਮਸਲਾ, ਪਰ ਸਾਡੀ ਪ੍ਰਾਇੋਰਟੀ ਆ ਸੀਗਾ ਕਿ ਜਿਹੜਾ ਦੋਸ਼ੀ ਹੈਗਾ ਉਹਨੂੰ ਫੜਿਆ ਜਾਏ। ਉਹ 24 ਘੰਟੇ ਤੋਂ ਫੜਿਆ ਗਿਆ।